ਸਾਢੇ ਬਾਰਾਂ ਪਰਸੈਂਟ ਕੋਟਾ ਮਜ਼੍ਹਬੀ ਸਿੱਖ ਭਾਈਚਾਰੇ ਦਾ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਸਾਢੇ ਬਾਰਾਂ ਪਰਸੈਂਟ ਕੋਟਾ ਮਜ਼੍ਹਬੀ ਸਿੱਖ ਭਾਈਚਾਰੇ ਦਾ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਬਾਹਰ ਮਕਾਨੋਂ ਸੇ ਜੰਗ ਲੜੋ ਬੇਈਮਾਨੋਂ ਸੇ, ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ।
ਸਾਢੇ ਬਾਰਾਂ ਪਰਸੈਂਟ ਵਾਲਮੀਕੀ ਮਜ਼੍ਹਬੀ ਸਿੱਖਾਂ ਦਾ ਜੋ ਰਿਜ਼ਰਵੇਸ਼ਨ ਕੋਟਾ ਆ, ਜੇਕਰ ਸਰਕਾਰ ਇਹਨੂੰ ਜਲਦ ਤੋਂ ਜਲਦ ਲਾਗੂ ਨਹੀਂ ਕਰਦੀ ਤੇ ਇਹ ਅੱਜ ਦਾ ਹਜੂਮ ਇਹ ਚੀਜ਼ ਦੱਸਦਾ ਵੀ ਅਸੀਂ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਸੜਕਾਂ ਤੇ ਉਤਰਨ ਦੀ ਤਿਆਰੀ ਕਰ ਚੁੱਕੇ ਹਾਂ। ਵੀ ਮੁੱਖ ਮੰਤਰੀ ਸਾਹਿਬ, ਇਹ ਉਹ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਬਾਨਵੇਂ ਸੀਟਾਂ ਦਿੱਤੀਆਂ, ਪਰ ਬਾਨਵੇਂ ਸੀਟਾਂ, ਮੈਂ ਤੁਹਾਨੂੰ ਪਿਛਲੀ ਵਾਰੀ ਵੀ ਇਹ ਗੱਲ ਕਹੀ ਸੀ ਵੀ ਜੇਕਰ ਵਾਲਮੀਕੀ ਮਜ਼੍ਹਬੀ ਸਿੱਖਾਂ ਦਾ ਤੁਸੀਂ ਸਾਢੇ ਬਾਰਾਂ ਪਰਸੈਂਟ ਕੋਟੇ ਨੂੰ ਜਲਦ ਲਾਗੂ ਨਾ ਕੀਤਾ ਤੇ ਜਿਵੇਂ ਦਿੱਲੀ ਦੇ ਵਿੱਚ ਇਹਨਾਂ ਲੋਕਾਂ ਨੇ ਤੁਹਾਡੀ ਸਰਕਾਰ ਨੂੰ ਸੁੱਟਿਆ ਤੇ ਵੀਹ ਸੌ ਸਤਾਈ ਚ ਤੁਹਾਡਾ ਬਸਪਾ ਅੰਬੇਡਕਰ ਪਾਰਟੀ ਤੁਹਾਡੇ ਪੰਜਾਬ ਦੇ ਵਿੱਚ ਮੂੰਹ ਤੋੜਵਾ ਜਵਾਬ ਦੇਵੇਗੀ।
ਸੋ ਇਸ ਤਰ੍ਹਾਂ ਹੈਗਾ ਕਿ ਇਹ ਸਾਢੇ ਬਾਰਾਂ ਪਰਸੈਂਟ ਕਰਨ ਦਾ ਜਿਹੜਾ ਫੈਸਲਾ ਇਹ ਸਰਕਾਰ ਪੱਧਰ ਤੇ ਕੀਤਾ ਜਾਣਾ ਹੈ। ਅਸੀਂ ਅੱਜ ਹੀ ਇਹਨਾਂ ਦਾ ਜਿਹੜਾ ਮੰਗ ਪੱਤਰ ਆ, ਅਸੀਂ ਦਫ਼ਤਰ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਜੀ ਨੂੰ ਭੇਜ ਦਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਰਾਜਸਥਾਨ ਦੀਆਂ, ਜਿੱਥੇ ਕਿ ਬਾਬਾ ਸਾਹਿਬ ਅੰਬੇਡਕਰ ਪਾਰਟੀ ਵੱਲੋਂ ਅੱਜ ਵੱਡਾ ਜਿਹੜਾ ਕਿ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਸਾਢੇ ਬਾਰਾਂ ਪਰਸੈਂਟ ਜਿਹੜਾ ਕੋਟਾ ਵਾ ਉਹ ਉਹਨਾਂ ਨੂੰ ਦਿੱਤਾ ਜਾਵੇ। ਗੱਲਬਾਤ ਬਾਰੇ ਕਵਲ ਸਿੰਘ ਸਹੋਤਾ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਹੋਤਾ ਸਾਹਿਬ, ਅੱਜ ਤੁਹਾਡੇ ਵੱਲੋਂ ਜਿਹੜਾ ਕੱਢਿਆ ਗਿਆ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਾਰਨ ਕੀ ਹੈ ਜੀ?
ਅੱਜ ਵਿਧਾਨ ਸਭਾ ਹਲਕਾ ਰਾਜਾਸਾਂਸੀ ਦੇ ਗੁਰਭਿੰਦਰ ਸਿੰਘ ਜੱਜ ਜੀ ਦੇ ਉਪਰਾਲਾ ਸਦਕਾ ਇੱਕ ਇੱਕ ਪਿੰਡ ਤੋਂ ਆਏ ਵਰਕਰ ਸਾਹਿਬਾਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਅੱਜ ਮੈਂ ਪੰਜਾਬ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਵੀ ਸਾਢੇ ਬਾਰਾਂ ਪਰਸੈਂਟ ਵਾਲਮੀਕੀ ਮਜ਼੍ਹਬੀ ਸਿੱਖਾਂ ਦਾ ਜੋ ਰਿਜ਼ਰਵੇਸ਼ਨ ਕੋਟਾ ਆ, ਜੇਕਰ ਸਰਕਾਰ ਇਹਨੂੰ ਜਲਦ ਤੋਂ ਜਲਦ ਲਾਗੂ ਨਹੀਂ ਕਰਦੀ ਤੇ ਇਹ ਅੱਜ ਦਾ ਹਜੂਮ ਇਹ ਚੀਜ਼ ਦੱਸਦਾ ਵੀ ਅਸੀਂ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਸੜਕਾਂ ਤੇ ਉਤਰਨ ਦੀ ਤਿਆਰੀ ਕਰ ਚੁੱਕੇ ਹਾਂ।
ਅਸੀਂ ਦੇਖਿਆ ਕਵਲ ਸਹੋਤਾ ਜੀ, ਜਦੋਂ ਤੁਸੀਂ ਹਰ ਵਾਰੀ ਹਲਕਾ ਗੱਲ ਕਰੀਏ, ਹਲਕੇ ਦੀ ਗੱਲ ਕਰੀਏ, ਵੱਖ-ਵੱਖ ਹਲਕਿਆਂ ਤੁਸੀਂ ਆਪਣੇ ਜਿਹੜੇ ਮੰਗ ਪੱਤਰ ਦਿੰਦੇ ਹੋ, ਐਸਡੀਐਮ ਨੂੰ, ਡੀਸੀ ਨੂੰ ਦਿੰਦੇ ਹੋ, ਪਰ ਕਿਉਂ ਨਹੀਂ ਹਜੇ ਤੱਕ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਸਾਢੇ ਪਰਸੈਂਟ ਕੋਟੇ ਦੀਆਂ ਸਰਕਾਰਾਂ ਕਿਉਂ ਨਹੀਂ ਮੰਨ ਰਹੀਆਂ ਤੱਕ?
ਇਹ ਬਿਲਕੁਲ ਗੱਲ ਤੁਹਾਡੀ ਸੱਚ ਹੈ ਜੀ ਵੀ ਅੱਜ ਛੇਵੇਂ ਪੜਾਅ ਦੇ ਵਿੱਚ ਅੱਜ ਅਸੀਂ ਪੈਂਤੀਵੇਂ ਵਿਧਾਨ ਸਭਾ ਰਾਹੀਂ ਮੰਗ ਪੱਤਰ ਐਸਡੀਐਮ ਸਾਹਿਬ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਭੇਜ ਭੇਜ ਰਹੇ ਆ। ਪਰ ਮੁੱਖ ਮੰਤਰੀ ਸਾਹਿਬ ਨੂੰ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਮੁੱਖ ਮੰਤਰੀ ਸਾਹਿਬ, ਇਹ ਉਹ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਬਾਨਵੇਂ ਸੀਟਾਂ ਦਿੱਤੀਆਂ, ਪਰ ਬਾਨਵੇਂ ਸੀਟਾਂ, ਮੈਂ ਤੁਹਾਨੂੰ ਪਿਛਲੀ ਵਾਰੀ ਵੀ ਇਹ ਗੱਲ ਕਹੀ ਸੀ ਵੀ ਜੇਕਰ ਵਾਲਮੀਕੀ ਮਜ਼੍ਹਬੀ ਸਿੱਖਾਂ ਦਾ ਤੁਸੀਂ ਸਾਢੇ ਬਾਰਾਂ ਪਰਸੈਂਟ ਕੋਟੇ ਨੂੰ ਜਲਦ ਲਾਗੂ ਨਾ ਕੀਤਾ ਤੇ ਜਿਵੇਂ ਦਿੱਲੀ ਦੇ ਵਿੱਚ ਇਹਨਾਂ ਲੋਕਾਂ ਨੇ ਤੁਹਾਡੀ ਸਰਕਾਰ ਨੂੰ ਸੁੱਟਿਆ ਤੇ ਵੀਹ ਸੌ ਸਤਾਈ ਚ ਤੁਹਾਡਾ ਬਸਪਾ ਅੰਬੇਡਕਰ ਪਾਰਟੀ ਤੁਹਾਡੇ ਪੰਜਾਬ ਦੇ ਵਿੱਚ ਮੂੰਹ ਤੋੜਵਾ ਜਵਾਬ ਦੇਵੇਗੀ।
ਪਰ ਗੱਲ ਕਰੀਏ, ਹਮੇਸ਼ਾ ਕਿਹਾ ਜਾਂਦਾ ਵੀ ਕਹਿੰਦੇ ਜਿੰਨੇ ਵੀ ਸਾਡੇ ਸਿੱਖ ਭਾਈਚਾਰੇ ਨੇ ਜਾਂ ਮਜ਼੍ਹਬੀ ਭਾਈਚਾਰਾ ਨੇ, ਕਹਿੰਦਾ ਸਭ ਤੋਂ ਵੱਧ ਐਸਸੀ ਭਾਈਚਾਰੇ ਦੀ ਵੋਟ ਆ। ਜਦੋਂ ਸਰਕਾਰਾਂ ਵੋਟਾਂ ਲੈਣੀਆਂ ਹੁੰਦੀਆਂ ਨੇ, ਸਾਡੇ ਘਰਾਂ ਵਿੱਚ ਆ ਕੇ ਰੋਟੀਆਂ ਖਾਂਦੀਆਂ ਨੇ, ਸਾਡੇ ਘਰਾਂ ਵਿੱਚ ਆ ਕੇ ਕਹਿੰਦੇ ਨੇ ਅਸੀਂ ਆਮ ਲੋਕਾਂ ਦੀ ਸਰਕਾਰ ਬਣਾਵਾਂਗੇ ਤੇ ਆਮ ਲੋਕ ਨੇ ਉਹਨਾਂ ਵਿੱਚ ਆ ਕੇ ਕੋਈ ਫਰਕ ਨਹੀਂ ਪੈਂਦਾ। ਪਰ ਜਦੋਂ ਵੋਟਾਂ ਪੈ ਜਾਂਦੀਆਂ, ਸਰਕਾਰਾਂ ਬਣ ਜਾਂਦੀਆਂ ਨੇ, ਉਦੋਂ ਕਹਿੰਦੇ ਅਣਗੌਲਿਆ ਕੀਤਾ ਜਾਂਦਾ ਇਹਨਾਂ ਨੂੰ।
ਇਹ ਬਿਲਕੁਲ ਤੁਹਾਡੀ ਗੱਲ ਸੱਚ ਹੈ ਜੀ। ਜਿਨ੍ਹਾਂ ਲੋਕਾਂ ਦੀ ਪੈਂਹਠ ਲੱਖ ਦੀ ਆਬਾਦੀ ਪੰਜਾਬ ਦੇ ਵਿੱਚ ਆ, ਪੰਜਾਬ ਦਾ ਵਾਲਮੀਕੀ ਮਜ਼੍ਹਬੀ ਸਿੱਖ ਹਰ ਪਾਰਟੀ ਨੂੰ ਵੋਟ ਪਾ ਕੇ ਉਹਦੀ ਸਰਕਾਰ ਬਣਾਉਂਦਾ। ਆਮ ਆਦਮੀ ਪਾਰਟੀ ਦੀ ਸਰਕਾਰ ਇਹ ਵਾਲਮੀਕੀ ਮਜ਼੍ਹਬੀ ਸਿੱਖਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅੱਜ ਤਿੰਨ ਸਾਲ ਬਣੀ ਨੂੰ ਹੋ ਚੁੱਕੇ ਆ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਜੇਕਰ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ, ਉਸ ਵਾਅਦੇ ਨੂੰ ਪੂਰਾ ਕਰਾਉਣ ਲਈ ਬਸਪਾ ਅੰਬੇਡਕਰ ਪਾਰਟੀ ਦੇ ਝੰਡੇ ਥੱਲੇ ਬਸਪਾ ਅੰਬੇਡਕਰ ਪਾਰਟੀ ਬਹੁਤ ਵੱਡੀ ਮਜ਼ਬੂਤ ਹੋ ਰਹੀ ਆ।
ਮੈਨੂੰ ਦੱਸੋ ਵੀ ਕਹਿੰਦੇ ਦਿੱਲੀ ਦਾ ਜਿਹੜੇ ਹੈੱਡ ਆਫਿਸ ਕਹਿੰਦੇ ਬੰਦ ਹੋ ਚੁੱਕਿਆ ਹੁਣ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਵਾ?
ਇਹ ਤੁਹਾਡੇ ਸਾਹਮਣੇ ਹੈ ਜੀ, ਦਿੱਲੀ ਦਾ ਹੈੱਡ ਆਫਿਸ ਬੰਦ ਹੋ, ਪੰਜਾਬ ਦੇ ਵਿੱਚ ਆ ਕੇ ਪੰਜਾਬੀਆਂ ਤੇ ਰਾਜ ਕਰਨਾ ਚਾਹੁੰਦੇ ਆ, ਪੰਜਾਬੀਆਂ ਨੂੰ ਗੁੰਮਰਾਹ ਕਰਕੇ ਇਹਨਾਂ ਤੇ ਮਾਲਕ ਬਣਨਾ ਚਾਹੁੰਦੇ ਆ। ਪਰ ਬਸਪਾ ਅੰਬੇਡਕਰ ਪਾਰਟੀ ਤੁਹਾਡੇ ਮਾਧਿਅਮ ਰਾਹੀਂ ਅੱਜ ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਦੱਸਣਾ ਚਾਹੁੰਦੀ ਆ ਵੀ ਪੰਜਾਬ ਦੇ ਗਰੀਬ ਲੋਕ ਹੁਣ ਜਾਗ ਚੁੱਕੇ ਆ। ਬਸਪਾ ਅੰਬੇਡਕਰ ਪਾਰਟੀ ਨੇ ਅੰਬੇਡਕਰ ਸਾਹਿਬ ਦੀ ਵਿਚਾਰਧਾਰਾ ਤੋਂ ਜਾਣੂ ਕਰਾ ਦਿੱਤਾ। ਇਹ ਹੁਣ ਆਪਣੇ ਰਾਜ ਚਾਹੁੰਦੇ ਆ, ਇਹ ਚਾਹੁੰਦੇ ਆ ਪੰਜਾਬ ਦਾ ਮੁੱਖ ਮੰਤਰੀ ਜਿਨ੍ਹਾਂ ਲੋਕਾਂ ਦੀ ਗਿਣਤੀ ਜ਼ਿਆਦਾ ਉਹਨਾਂ ਦਾ ਬਣਨਾ ਚਾਹੀਦਾ ਹੈ।
ਪਰ ਅਸੀਂ ਦੇਖਿਆ ਖਾਸ ਕਰਕੇ ਮੈਂ ਜਿਵੇਂ ਪਹਿਲਾਂ ਗੱਲ ਕੀਤੀ ਵੀ ਸਭ ਤੋਂ ਵੱਧ ਵੋਟ ਸਾਡੇ ਐਸਸੀ ਭਾਈਚਾਰੇ ਦਾ ਹੁੰਦਾ ਵਾ, ਐਸਸੀ ਜਾਂ ਬੀਸੀ ਹੁੰਦਾ ਵਾ, ਪਰ ਜਦੋਂ ਕਿਤੇ ਮੁੱਖ ਮੰਤਰੀ ਬਣਾਉਣ ਦੀ ਹੁੰਦੀ ਗੱਲ ਜਾਂ ਕੋਈ ਮੰਤਰੀ ਬਣਾਉਣ ਦੀ ਗੱਲ ਹੁੰਦੀ ਆ, ਉਦੋਂ ਸਾਨੂੰ ਅਣਗੌਲਿਆ ਕੀਤਾ ਜਾਂਦਾ ਵਾ ਉਹਨਾਂ ਵੱਲੋਂ।
ਇਹ ਬਿਲਕੁਲ ਤੁਹਾਡੀ ਗੱਲ ਸੱਚ ਹੈ ਜੀ। ਸਾਡੀ ਬਹੁਤ ਵੱਡੀ ਗਿਣਤੀ ਵਾਲੇ ਅਸੀਂ ਲੋਕ ਆ, ਇਹਨਾਂ ਦਾ ਅਠੱਤਰ ਸਾਲਾਂ 'ਚ ਅੱਜ ਤੱਕ ਇਹਨਾਂ ਦੇ ਹੱਕਾਂ ਦੀ ਕਿਸੇ ਪਾਰਟੀ ਨੇ ਆਵਾਜ਼ ਨਹੀਂ ਉਠਾਈ, ਪਰ ਅੱਜ ਨੂੰ ਆਪਣੇ ਹੱਕਾਂ ਤੋਂ ਜਾਣੂ ਕਰਾ ਰਹੀ ਆ। ਮੈਂ ਤੁਹਾਡੇ ਮਾਧਿਅਮ ਤੋਂ ਇੱਕ ਗੱਲ ਦੱਸਣੀ ਜ਼ਰੂਰ ਚਾਹੁੰਦਾ ਵੀ ਇੱਕ ਅਗਸਤ ਨੂੰ ਜਦੋਂ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਆਦੇਸ਼ ਦਿੱਤਾ ਸੀ ਵੀ ਹਰ ਸੂਬਾ ਸਾਡੇ ਲਾਗੂ ਕਰਾਇਆ ਜਾਵੇ, ਪਰ ਇਹਨਾਂ ਸਰਕਾਰਾਂ ਨੇ ਲਾਗੂ ਕੀਤਾ ਨਹੀਂ ਆ। ਮੈਂ ਤੁਹਾਡੇ ਦੱਸਣਾ ਚਾਹੁੰਦਾ ਵੀ ਜਦੋਂ ਇੱਕ ਅਗਸਤ ਮਜ਼੍ਹਬੀ ਸਿੱਖਾਂ ਦਾ ਕੋਟਾ ਲਾਗੂ ਕਰਾਉਣ ਲਈ ਕਿਹਾ ਗਿਆ ਸੀ ਤੇ ਇੱਕ ਦੇਸ਼ ਅੰਦਰ ਆਉਣ ਵਾਲੀ ਮਾਇਆਵਤੀ ਬੀਐਸਪੀ ਨੇ ਇੱਕੀ ਅਗਸਤ ਨੂੰ ਪੂਰੇ ਭਾਰਤ ਨੂੰ ਬੰਦ ਕਰਨ ਦਾ ਸੰਦੇਸ਼ ਦਿੱਤਾ ਸੀ, ਪਰ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਵੀ ਇਹ ਮਾਇਆਵਤੀ ਪਾਰਟੀ ਦਾ ਚਿੱਠਾ ਜਿਹੜਾ, ਚਿਹਰਾ ਜਿਹੜਾ ਜੱਗ ਜ਼ਾਹਰ ਹੋ ਚੁੱਕਾ ਹੈ। ਲੈਣਾ ਚਾਹੀਦਾ ਵੀ ਇਹ ਸਾਡੇ ਸਮਾਜ ਦੀ ਰੱਖਿਆ ਨਹੀਂ ਕਰ ਸਕਦੇ। ਜੇ ਰੱਖਿਆ ਅੰਬੇਡਕਰ ਪਾਰਟੀ ਕਰ ਸਕਦੀ ਆ।
ਬਿਲਕੁਲ, ਅਸੀਂ ਦੇਖਿਆ ਅੱਜ ਤੁਹਾਡੇ ਨਾਲ ਬੜਾ ਵੱਡਾ ਇਕੱਠ ਆ, ਨੌਜਵਾਨ ਨੇ, ਸਾਡੀਆਂ ਭੈਣਾਂ ਨੇ, ਵੱਡਾ ਭਾਈਚਾਰਾ ਸਾਡੇ ਸਮਾਜ ਦਾ ਤੁਹਾਡੇ ਨਾਲ ਆ। ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ ਜਿਹੜੀ ਅੱਜ ਤੱਕ ਸਾਰ ਨਹੀਂ ਲੈਂਦੀਆਂ? ਜਿਵੇਂ ਤੁਸੀਂ ਦੱਸਿਆ, ਤੁਸੀਂ ਪੈਂਤੀ ਵਾਰ ਜਿਹੜੇ ਕਿ ਹੁਣ ਤੱਕ ਮੰਗ ਪੱਤਰ ਦੇ ਚੁੱਕੇ ਹੋ, ਪਰ ਤੁਹਾਡੀ ਅੱਜ ਤੱਕ ਕਿਸੇ ਨੇ ਸਾਰ ਨਹੀਂ ਲਈ। ਅੱਜ ਛੱਤੀਵਾਂ ਮੰਗ ਪੱਤਰ ਤੁਸੀਂ ਦੇਣ ਜਾ ਰਹੇ ਹੋ ਐਸਡੀਐਮ ਸਾਹਿਬ ਰਾਜਸਾਂਸੀ ਨੂੰ।
ਅੱਜ ਮੈਂ ਤੁਹਾਡੇ ਮਾਧਿਅਮ ਤੋਂ ਇਹ ਕਹਿਣਾ ਚਾਹੁੰਦਾ ਵੀ ਜਿਨ੍ਹਾਂ ਲੋਕਾਂ ਦੀ ਅੱਜ ਤੱਕ ਕਿਸੇ ਵੀ ਪਾਰਟੀ ਨੇ, ਕਿਸੇ ਸਰਕਾਰ ਨੇ ਜਿਹੜੀ ਗੱਲ ਨਹੀਂ ਕੀਤੀ, ਪਰ ਅੱਜ ਨੌਜਵਾਨ ਬੀਬੀਆਂ, ਭੈਣਾਂ, ਬੱਚਿਆਂ ਸਮੇਤ ਸੜਕਾਂ ਤੇ ਆਉਣਾ ਸ਼ੁਰੂ ਹੋ ਚੁੱਕੀਆਂ। ਮੈਂ ਸਰਕਾਰ ਨੂੰ ਕਿਹਾ ਸੀ ਵੀ ਤੁਸੀਂ ਕਿਹੜੇ ਸੰਘਰਸ਼ ਦੀ ਉਡੀਕ ਕਰ ਰਹੇ ਜੋ, ਉਹ ਸੰਘਰਸ਼ ਦਿਨੋਂ ਦਿਨ ਰੰਗ ਫੜਦਾ ਜਾ ਰਿਹਾ, ਇਹ ਰੰਗ ਪੂਰੇ ਪੰਜਾਬ ਦੀ ਧਰਤੀ ਤੇ ਜਾ ਰਿਹਾ। ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਵਾਲਮੀਕੀ ਮਜ਼੍ਹਬੀ ਸਿੱਖਾਂ ਦਾ ਹੱਕ ਨੂੰ ਜਲਦ ਤੋਂ ਜਲਦ ਲਾਗੂ ਕੀਤਾ ਜਾਵੇ। ਜੇ ਨਾ ਲਾਗੂ ਕੀਤਾ ਤੇ ਬਸਪਾ ਅੰਬੇਡਕਰ ਪਾਰਟੀ ਪੂਰੇ ਪੰਜਾਬ 'ਚ ਇਹ ਗੱਲ ਨੂੰ ਲੈ ਕੇ ਜਾਏਗੀ।
ਕੀ ਲੱਗਦਾ ਸਾਨੂੰ ਆਪਣੇ ਵੋਟ ਦਾ ਸਹੀ ਇਸਤੇਮਾਲ ਕਰਨਾ ਚਾਹੀਦਾ? ਅਸੀਂ ਦੇਖਿਆ ਜਦੋਂ ਵੋਟਾਂ ਆਉਂਦੀਆਂ ਨੇ, ਜ਼ਿਆਦਾਤਰ ਇਹਨਾਂ ਨੂੰ ਪੈਸਿਆਂ ਦੇ ਨਾਲ ਜਾਂ ਸ਼ਰਾਬਾਂ ਦੇ ਨਾਲ ਲਾਲਚ ਦਿੱਤਾ ਜਾਂਦਾ ਤੇ ਕਈ ਲੋਕ ਜਿਹੜੇ ਨੇ ਉਹ ਵਿਕ ਜਾਂਦੇ ਨੇ ਤੇ ਪੂਰੇ ਪੰਜ ਸਾਲ ਬਾਅਦ ਸਾਨੂੰ ਰੋਣਾ ਪੈਂਦਾ ਵਾ।
ਬਿਲਕੁਲ ਜੀ, ਜਿਸ ਜਿੰਨਾ ਲੋਕਾਂ ਦੀਆਂ ਗਿਣਤੀ ਜ਼ਿਆਦਾ, ਉਹਨਾਂ ਨੂੰ ਹਰ ਪਾਰਟੀ ਨੇ ਵੋਟਾਂ ਲੈ ਕੇ ਅਣਗੌਲਿਆ ਕੀਤਾ, ਪਰ ਹੁਣ ਬਸਪਾ ਅੰਬੇਡਕਰ ਪਾਰਟੀ ਨੇ ਚੁੱਲ੍ਹਾ ਪੱਧਰ ਤੇ ਉਸ ਯੋਧਿਆਂ ਨੂੰ ਕਾਇਮ ਕਰ ਦਿੱਤਾ। ਮੈਂ ਇਹਨਾਂ ਸਾਥੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਜੇਕਰ ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ ਸੀ ਵੀ ਜਿਤਨੀ ਜਿਨਕੀ ਸੰਖਿਆ ਭਾਰੀ ਉਤਨੀ ਉਨਕੀ ਹਿੱਸੇਦਾਰੀ, ਜੇ ਆਬਾਦੀ ਜ਼ਿਆਦਾ ਤੇ ਸਾਡਾ ਪੰਜਾਬ ਦਾ ਮੁੱਖ ਮੰਤਰੀ ਬਣਨਾ ਚਾਹੀਦਾ। ਜਦੋਂ ਮੁੱਖ ਮੰਤਰੀ ਬਣ ਗਿਆ, ਇਹਨਾਂ ਨੂੰ ਕਿਸੇ ਦੇ ਦਰਵਾਜ਼ੇ ਤੇ ਜਾਣ ਦੀ ਜ਼ਰੂਰਤ ਨਹੀਂ, ਇਹਨਾਂ ਦੀ ਹੱਕਾਂ ਦੀ ਆਪ ਰਾਖੀ ਕੀਤੀ ਜਾਊਗੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਜੀ ਕੰਵਰ ਸਿੰਘ ਸਹੋਤਾ, ਜਿਹੜੇ ਕਿ ਬਾਬਾ ਸਾਹਿਬ ਅੰਬੇਦਕਰ ਦੇ ਤੁਸੀਂ ਦੇਖਿਆ ਅਹੁਦੇਦਾਰ ਨੇ। ਇਹਨਾਂ ਵੱਲੋਂ ਅੱਜ ਜਿਹੜਾ ਹਲਕਾ ਰਾਜਾ ਸਾਂਸੀ ਵਿੱਚ ਇੱਕ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸਾਢੇ ਪੰਜ ਬਾਰਾਂ ਪਰਸੈਂਟ ਕੋਟੇ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਬਸਪਾ ਅੰਬੇਦਕਰ ਵਾਲਮੀਕ ਮਜ਼੍ਹਬੀ ਸਿੱਖ ਸਮਾਜ ਦੇ ਲੋਕ ਜਿਹੜੇ ਸਾਢੇ ਪਰਸੈਂਟ ਕੋਟੇ ਨੂੰ ਲੈ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸਰਕਾਰਾਂ ਨੂੰ ਇਹਨਾਂ ਨੂੰ ਕਿਹਾ ਵੀ ਹੁਣ ਤੱਕ ਪੈਂਤੀ ਵਾਰ ਜਿਹੜੇ ਇਹਨਾਂ ਵੱਲੋਂ ਮੰਗ ਪੱਤਰ ਦਿੱਤੇ ਜਾ ਰਹੇ ਨੇ, ਪਰ ਹਜੇ ਤੱਕ ਕਿਸੇ ਨੇ ਸਾਰ ਨਹੀਂ ਲਈ। ਇਸ ਕਰਕੇ ਇਹਨਾਂ ਮੰਗ ਕੀਤੀ ਆ ਕਿ ਵੱਧ ਤੋਂ ਵੱਧ ਸਰਕਾਰਾਂ ਨੂੰ ਜਾਗਣਾ ਚਾਹੀਦਾ ਵਾ, ਤਾਂ ਜੋ ਕਿ ਸਾਡਾ ਸਾਢੇ ਬਾਰਾਂ ਪਰਸੈਂਟ ਜਿਹੜਾ ਕੋਟਾ ਵਾ ਉਹ ਜਲਦ ਤੋਂ ਜਲਦ ਲਾਗੂ ਹੋਣਾ ਚਾਹੀਦਾ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਵੱਡੀ ਤਾਦਾਦ ਵਿੱਚ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਦਾ ਵੱਡਾ ਇਕੱਠ ਆ, ਵੱਡੇ ਭਾਈਚਾਰੇ ਇਕੱਠ ਆ।
ਆਮ ਪਾਰਟੀ ਦੇ ਨਾਅਰੇਬਾਜ਼ੀ ਲਾ ਰਹੀ ਹੈ, ਮੁਰਦਾਬਾਦ ਨਾਅਰੇਬਾਜ਼ੀ ਲਾਈ ਜਾ ਰਹੀ ਹੈ।
ਮੁਰਦਾਬਾਦ, ਮੁਰਦਾਬਾਦ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਨੌਜਵਾਨ ਵੱਡੀ ਤਾਦਾਦ ਵਿੱਚ ਇਕੱਠ ਨੇ। ਸਾਡਾ ਭਾਈਚਾਰਕ ਸਾਂਝ ਜਿਹੜਾ ਵਾ ਨੌਜਵਾਨ ਇਹਨਾਂ ਵੱਲੋਂ ਹਲਕਾ ਰਾਜਾ ਸਾਂਸੀ ਵਿੱਚ ਜਿਹੜਾ ਪੱਗ ਪੱਥਰ ਦੇ ਕੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣਾ ਵਾ। ਹੁਣ ਦੇਖਣਾ ਵੇ ਕਦੋਂ ਤੱਕ ਸਰਕਾਰਾਂ ਇਹਨਾਂ ਦੀਆਂ ਸਾਰ ਲੈਂਦੀਆਂ ਨੇ ਤੇ ਕਦੋਂ ਤੱਕ ਇਹਨਾਂ ਦੀਆਂ ਮੰਗਾਂ ਜਿਹੜੀਆਂ ਨੇ ਸਾਢੇ ਬਾਰਾਂ ਪਰਸੈਂਟ ਕੋਟਾ ਲਾਗੂ ਹੁੰਦਾ ਵਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।
ਹਾਂਜੀ, ਅੱਜ ਇਸ ਤਰ੍ਹਾਂ ਹੈਗਾ ਕਿ ਉਪ ਮੰਡਲ ਲੋਪੋਕੇ ਦਫ਼ਤਰ ਵਿਖੇ ਬੀਐਸਪੀ ਸੰਗਠਨ ਦੇ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਨੇ ਤੇ ਇਹਨਾਂ ਦੀ ਮੁੱਖ ਡਿਮਾਂਡ ਇਹੀ ਹੈ ਕਿ ਇਹਨਾਂ ਦਾ ਜਿਹੜਾ ਰਾਖਵਾਂਕਰਨ ਹੈਗਾ ਸਾਡੇ ਮਜ਼੍ਹਬੀ ਸਿੱਖਾਂ ਵਾਸਤੇ, ਉਹ ਸਾਢੇ ਬਾਰਾਂ ਪਰਸੈਂਟ ਤੱਕ ਕੀਤਾ ਜਾਵੇ। ਸੋ ਇਸ ਤਰ੍ਹਾਂ ਹੈਗਾ ਕਿ ਇਹ ਸਾਢੇ ਬਾਰਾਂ ਪਰਸੈਂਟ ਕਰਨ ਦਾ ਜਿਹੜਾ ਫੈਸਲਾ ਇਹ ਸਰਕਾਰ ਪੱਧਰ ਤੇ ਕੀਤਾ ਜਾਣਾ ਹੈ। ਅਸੀਂ ਅੱਜ ਹੀ ਇਹਨਾਂ ਦਾ ਜਿਹੜਾ ਮੰਗ ਪੱਤਰ ਆ, ਅਸੀਂ ਦਫ਼ਤਰ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਜੀ ਨੂੰ ਭੇਜ ਦਾਂਗੇ ਤੇ ਉਹਨਾਂ ਵੱਲੋਂ ਸਰਕਾਰ ਹਿੱਤ ਫੈਸਲੇ ਵਾਸਤੇ ਭੇਜ ਦਿੱਤਾ ਜਾਵੇਗਾ।
ਮੈਂ ਵੀ ਇਹਨਾਂ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਵੀ ਐਡੀ ਵੱਡਾ ਇਕੱਠ ਕੀਤਾ ਗਿਆ ਵਾ, ਐਡਾ ਵੱਡਾ ਰੈਲੀ ਕੀਤੀ ਗਈ ਆ, ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਪੀਸੀਆਰ, ਕੋਈ ਸਿਕਿਉਰਿਟੀ ਨਹੀਂ ਲਈ ਲਗਾਈ ਗਈ।
ਦੇਖੋ, ਨਾਰਮਲੀ ਇਸ ਤਰ੍ਹਾਂ ਹੁੰਦਾ ਕਿ ਕੋਈ ਵੀ ਇਸ ਤਰ੍ਹਾਂ ਵੱਡਾ ਇਕੱਠ ਕੀਤਾ ਜਾਂਦਾ ਨਾ, ਤਾਂ ਸਾਨੂੰ ਇਨਫੋਰਮ ਜ਼ਰੂਰ ਕੀਤਾ ਹੁੰਦਾ। ਇਹ ਸਾਨੂੰ ਵੀ ਅੱਜ ਹੀ ਹੁਣੇ ਹੀ ਪਤਾ ਲੱਗਿਆ ਕਿ ਇਹਨਾਂ ਦੇ ਵੱਲੋਂ ਇਸ ਤਰ੍ਹਾਂ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਜੇ ਪਹਿਲਾਂ ਦੱਸਿਆ ਹੁੰਦਾ ਤਾਂ ਅਸੀਂ ਜ਼ਰੂਰ ਪੁਲਿਸ ਡਿਪਾਰਟਮੈਂਟ ਵੱਲੋਂ ਵੀ ਤੇ ਸਾਡੇ ਸਿਵਲ ਪ੍ਰਸ਼ਾਸਨ ਵੱਲੋਂ ਵੀ ਚੰਗਾ ਪ੍ਰਬੰਧ ਕੀਤਾ ਹੋਣਾ ਸੀ।
ਪਰ ਉਹਨਾਂ ਵੱਲੋਂ ਕਿਹਾ ਗਿਆ ਵੀ ਸੀਆਈਡੀ ਨੂੰ ਜਾਂ ਹੋਰ ਜਿਹੜੇ ਪੁਲਿਸ ਅਧਿਕਾਰੀ ਨੇ ਸਾਰੇ ਬਾਰੇ ਇਤਲਾਹ ਦਿੱਤੀ ਜਾਂਦੀ ਹੈ ਪਹਿਲਾਂ ਵੀ ਅਸੀਂ ਜਿਹੜਾ ਇੰਨੀ ਤਰੀਕ ਨੂੰ ਇਹ ਜਿਹੜਾ ਰੋਸ ਪ੍ਰਦਰਸ਼ਨ ਕਰਨਾ ਇਲਾਕੇ ਸੀ
ਕਿਵੇਂ ਜੀ?
ਸੀਆਈਡੀ ਨੂੰ ਇਨਫੋਰਮੇਸ਼ਨ ਦਿੱਤੀ ਸੀ ਉਹਨਾਂ ਨੇ।
ਸੀਆਈਡੀ ਨੂੰ ਜਾਂ ਪੁਲਿਸ ਨੂੰ ਦਿੱਤੀ ਜਾਂਦੀ ਆ ਕਿ ਇਸ ਇਲਾਕੇ 'ਚ ਅਸੀਂ ਇਸ ਦਿਨ ਰੋਸ ਪ੍ਰਦਰਸ਼ਨ ਕਰਨਾ ਵਾ, ਕਹਿੰਦੇ ਪਹਿਲਾਂ ਇਤਲਾਹ ਦਿੱਤੀ ਜਾਂਦੀ ਆ।
ਕਿਸ ਤਰ੍ਹਾਂ ਤੁਹਾਡਾ ਸਵਾਲ ਕਿਵੇਂ?
ਸੀਆਈਡੀ ਨੂੰ ਇਨਫੋਰਮੇਸ਼ਨ ਦਿੱਤੀ ਸੀ ਕਿ ਇਹ ਰੋਸ ਪ੍ਰਦਰਸ਼ਨ ਕਰਨਾ।
ਨਹੀਂ, ਮੇਰੇ ਕੋਲ ਨਹੀਂ ਪਹੁੰਚੀ ਇਨਫੋਰਮੇਸ਼ਨ। ਜੇ ਮੇਰੇ ਕੋਲ ਪਹੁੰਚੀ ਹੁੰਦੀ ਤਾਂ ਜ਼ਰੂਰ ਇਹ ਹੋ ਜਾਣਾ ਸੀ।
ਕਿ ਲੱਗਦਾ ਸੀ ਸਿਕਿਉਰਿਟੀ ਵਾਲਾ ਜਾਂ ਕੋਈ ਪੁਲਿਸ ਦੇ ਅਧਿਕਾਰੀ ਜਿਹੜੇ ਨਾਲ ਦੇਣਾ ਚਾਹੀਦਾ ਸੀ ਆਪਣੇ ਨਾਲ ਇਹਨਾਂ ਕੋਈ ਸੀਆਈਡੀ ਜਾਂ ਪੁਲਿਸ ਅਧਿਕਾਰੀ ਜਿਹੜੇ ਆ ਦੇਣਾ ਚਾਹੀਦਾ ਸੀ ਨਾਲ।
ਕਿਵੇਂ? ਨਹੀਂ, ਉਹ ਨਹੀਂ, ਇਸੇ ਬਾਰੇ ਨਹੀਂ ਕੋਈ ਵੀ ਇਨਫੋਰਮੇਸ਼ਨ ਨਹੀਂ।
ਠੀਕ।